ਐਸੇ ਕਰਕੇ ਨੀ ਕਦੇ ਕਿਤੇ ਝੂਠ ਬੋਲਿਆ, ਕਿਉਂਕਿ ਉੱਤੇ ਬੈਠਾ ਦੇਖਦਾ ਏ ਸੱਚੇ ਪਾਤਸ਼ਾਹ।
ਲਓ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਜਿਹਦਾ ਨਾਮ ਹੈ Badesh farm। ਅੱਜ ਆਪਾਂ ਲੱਗੇ ਹਾਂ ਜੀ ਗੰਨੇ ਨੂੰ ਸਪਰੇਅ ਕਰਾਉਣ Drone ਤੋਂ। ਆਹ ਤਿੰਨ ਕਿੱਲਿਆਂ ਨੂੰ Drone ਵੀ ਕੱਢ ਲਿਆ ਮਾਈਆਂ ਨੇ। ਬਾਕੀ ਜਨਰੇਟਰ ਚਲਾ ਕੇ ਤੁਹਾਨੂੰ ਦਿਖਾਉਂਦੇ ਸਾਰਾ ਸਿਸਟਮ। ਲਓ ਜੀ, ਉੜ ਗਿਆ ਕਹਿੰਦੇ ਅਮਰੀਕਾ ਨੂੰ ਜਹਾਜ਼, ਜਾਂਦਾ ਧੂੜਾਂ ਪੱਟਦਾ। ਲਓ ਜੀ, ਆ ਗਿਆ ਕਹਿੰਦੇ, ਆਉਂਦਾ ਬੁੱਕਦਾ। ਆ ਜਾ ਵੀ, ਆ ਜਾ, ਆ ਜਾ, ਆ ਜਾ।
ਬਸ।
ਠੀਕ, ਹਵਾਰੇ ਵੱਲ ਨੂੰ ਰੱਖ ਨੂੰ ਮਾੜਾ ਜਿਹਾ। ਹਾਂ, ਟਰਾਲੀ ਜਿੰਨੀ ਜਗ੍ਹਾ ਜਾਵੇ ਕਹ ਹੋਰ ਗਾਹਾਂ।
ਬਸ ਬਸ।
ਬਸ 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 ਬਸ। ਹਾਂ ਹਾਂ, ਛੱਡ ਦੇ, ਛੱਡ ਦੇ।
ਹੁਣ ਬੱਟ ਪਰ ਰਹਿ ਗਿਆ।
ਉਧਰ ਨੂੰ ਕਦੇ ਕਰੀ ਜਾਂਦਾ ਇਹ। ਲਓ ਜੀ, ਇੱਧਰ ਫਿਰਦਾ ਵਿੱਚ ਸਪਰੇਅ ਕਰਦਾ ਸੀ, ਦੇਖਣ ਆਏ ਸੀ ਮਾੜਾ ਖੂੰਜਿਆਂ ਜਿਹਾਂ 'ਚ ਵੀ ਕੀ ਹਿਸਾਬ ਕਿਤਾਬ ਆ। ਲਓ ਜੀ, ਇੱਧਰ ਫਿਰਦੇ ਆ ਮੈਕਸੀਕੋ ਦੇ ਜੰਗਲਾਂ 'ਚ। ਆਏ ਇੱਧਰ ਚੱਲਦੀ ਆ ਗੰਨੇ 'ਚ ਸਪਰੇਅ, ਮਾਰੋ ਮਾਰ। ਤੁਹਾਨੂੰ ਦਿਖਾਉਂਦੇ ਆ Drone ਆਉਂਦਾ ਇੱਧਰ ਨੂੰ। ਆ ਜਾ ਵੀ ਆ ਜਾ, ਕਿੱਥੇ ਗਾ ਬੁੱਗੇ? ਉਹ ਫਿਰਦਾ, ਆ ਗਿਆ ਕਹਿੰਦੇ। ਚੱਲਦੇ ਆਪਾਂ ਹੁਣ ਤੁਹਾਨੂੰ Drone ਕੋ ਦਿਖਾਉਂਦੇ ਆ ਜਾ ਕੇ ਕੀ ਸਿਸਟਮ ਆ ਉੱਥੇ। ਹਾਂ, ਲਓ ਜੀ, ਲੱਗਿਆ ਉੜਨ, ਦਿਖਾਉਂਦਾ ਤੁਹਾਨੂੰ ਉੜਦਾ।
ਇਹ ਲਾਉਣੀ ਆ।
ਗਰਦ ਪੂਰੀ ਠਾਲਦਾ ਜੀ।
ਲਓ ਜੀ, ਇੱਧਰ ਬੈਟਰੀ ਚਾਰਜ ਲੱਗਦਾ, ਬੈਟਰੀ ਚਾਰਜ ਵਾਲਾ ਜਨਰੇਟਰ ਆ। ਨਾਲ ਦੀ ਨਾਲ ਬੈਟਰੀ ਚਾਰਜ ਹੁੰਦੀਆਂ ਨੇ। ਹੋਂਡੇ ਵਾਲਿਆਂ ਦਾ ਚਾਰਜਰ ਜਨਰੇਟਰ ਆ ਜੀ ਇਹ। ਬਾਕੀ ਇਹ ਦਵਾਈ ਪਾਉਂਦੇ ਨੇ ਬਾਈ, ਜੇ ਕਿਸੇ ਨੇ ਇਹਨਾਂ ਤੋਂ ਪਾਉਣੀ ਆ। ਇਹਨਾਂ ਦੇ ਤਾਂ ਕੰਟਰੈਕਟ ਕੀਤਾ ਹੋਇਆ ਇਹਨਾਂ ਦਾ ਜੀ, ਜਹਾਜ਼ ਜਹੂਜ ਜਿਹਾ ਜਿਵੇਂ ਵੀ ਸਿਸਟਮ ਆਹ। ਹਾਂਜੀ ਹਾਂਜੀ ਹਾਂਜੀ, ਇੱਕ ਮਿੰਟ ਹੋਲਡ ਰੱਖੋ। ਹਾਂਜੀ, ਹੁਣ ਬੋਲਿਓ।
ਭਾਜੀ ਪੰਜ ਹੋ ਗਏ ਨਾ ਪੰਪ ਆਪਣੇ, ਪੰਜ ਹੋ ਗਏ, ਪੰਜ ਫਲਾਈਟਾਂ ਲੈ ਗਏ ਨਾ।
ਲਓ ਜੀ, ਕਹਿੰਦੇ ਜਾਂਦਾ ਜਹਾਜ਼, ਜਾਣਾ ਤਾਂ ਨਹੀਂ ਕਿਸੇ ਨੇ ਅਮਰੀਕਾ ਨੂੰ। ਲਓ ਜੀ, ਕਹਿੰਦੇ ਦਰਸ਼ਕ ਵੀਰ ਵੀ ਪਹੁੰਚਣ ਨੂੰ, ਦੇਖਣ ਨੂੰ ਪਹੁੰਚ ਚੁੱਕੇ ਨੇ ਕਹਿੰਦੇ। ਨਾਲ ਦੀ ਨਾਲ ਵੀਡੀਓ ਬਣਾ ਰਹੇ ਨੇ। ਆ ਇੱਥੇ ਰੱਖ। ਲਓ ਜੀ, ਨਾਲ ਦੀ ਨਾਲ ਬੈਟਰੀ ਚਾਰਜ ਹੁੰਦੀ ਆ।
ਮੈਨੂੰ ਪਤਾ ਹੈ, ਦੱਸਿਆ ਸੀ ਉਹ ਭੈਣ।
ਆ ਗਿਆ ਜੀ, ਦੋ ਪੰਪ ਰਹਿ ਗਏ ਇਹ ਤੋਂ ਬਾਅਦ। ਤੇ ਹਵਾ ਪੂਰੀ ਬਣਾਉਂਦਾ ਤੇ ਰਿਜ਼ਲਟ ਵੀ ਹੁਣ ਤੁਹਾਨੂੰ ਲੱਗ ਜਾਣਾ ਦੋ ਦਿਨ ਵਿੱਚ ਪਤਾ। ਗਰਦ ਠਾਨੀ ਹੈ ਗਰਦ, ਹੁਣ ਠਾਲੂ ਗਰਦ ਆ ਗਿਆ ਬਸ। ਹਾਂ, ਹਵਾ ਦਾ ਬਹੁਤ ਆ।
ਲਓ ਜੀ।
ਜਿੰਨੀ ਵੀ ਜਿੰਨੀ ਮਰਜ਼ੀ ਲੈ ਲਓ।
ਹੈਂ
ਜ਼ੂਮ।
ਦੋ ਕਿਲੋਮੀਟਰ ਦੀ
ਜੂਮ ਜੂਮ ਬੋਲ ਜੂਮ ਜੂਮ।
ਜ਼ੂਮ ਵਾਲੇ ਆ ਗਿਆ ਗੱਦ ਦਾ। ਉਤਰਿਆ ਜਹਾਜ਼।
ਹੁਣ ਠਾਲੂ ਗਰਦ, ਉੜਦੀ ਆ ਗਰਦ।
ਕੇਸ਼ਵ, ਕਿੰਨੀ ਹੋ ਗਈ?
ਸਤਾਸੀ ਸਤਾਸੀ ਹੋ ਗਈ।
ਹੂੰ, ਥੋੜੀ ਜਿਹੀ ਹੋਰ।
ਆਉਣ ਲੱਗੇ ਆ।
ਲਓ ਜੀ, ਲਾਸਟ ਪੰਪ ਆ ਤੇ ਇਹ ਤੋਂ ਬਾਅਦ ਫਾਈਨਲ ਹੋ ਜਾਣਾ ਆਪਣਾ ਕੰਮ। ਬਾਕੀ ਇੱਧਰ ਬਾਈਆਂ ਦੀ ਭੁੰਡੀ ਖੜੀ ਆ ਕਿ ਨਹੀਂ? ਕਰਨਾ ਕਰਨਾ ਜੀ।
ਯੈਸ, ਵਧੀਆ ਜੀ।
ਹੁਣ ਗਰਦ ਠਾਉਣੀ ਆ ਆਪਾਂ, ਠੀਕ ਹੈ? ਦੋ ਮਿੰਟ ਰੁਕ ਜਾ ਬਸ, ਗਰਦ ਠਾਣੀ ਹੈ ਗਰਦ।
ਹੈਲੋ, ਪੱਕੇ ਹੀ ਹੈ ਤੇਰਾ ਹਵਾ ਚੈੱਕ ਕਰਿਓ। ਬਸ ਦਸ ਪੰਦਰਾਂ ਮਿੰਟ ਤੱਕ ਨਿਕਲੂਗਾ।
ਛੱਡੀ।
ਦਸ ਪੰਦਰਾਂ ਮਿੰਟ ਤੱਕ ਨਿਕਲੂਗਾ। ਹੈਲੋ, ਮੈਂ ਕਿਹਾ ਦਸ ਪੰਦਰਾਂ ਮਿੰਟ ਤੱਕ ਨਿਕਲੂਗਾ। ਉਹੀ ਅੱਠ ਸਵਾ ਅੱਠ ਵੀਹ, ਸਾਢੇ ਅੱਠ ਤੱਕ।
ਚੱਲ ਭਾਈ, ਕਿਉਂ ਗਰਦ ਖਲਾਉਣ ਲੱਗਿਆ?
ਕੇਸ਼ਵ।
ਲਓ ਜੀ, ਚੱਲਿਆ ਫਾਈਨਲ ਟੱਚ ਦੇਣ।
ਗੰਦ ਖਾ ਗਿਆ।
ਗਰਦ ਠਾਣ ਚੱਲਿਆ, ਗਰਦ ਠਾਣ।
ਜਾਂਦਾ ਸਾਰੀ ਨੂੰ ਅੱਜ ਸਿੱਧਾ ਹੁਣ।
ਜਾਂਦਾ ਜੀ ਜਾਂਦਾ ਜੀ।
ਜਾਂਦਾ ਹੀ।
ਹੋ ਗਿਆ ਕੰਮ ਆਪਣਾ ਡਨ, ਸੇਫ ਲੈਂਡਿੰਗ ਹੋ ਗਈ।
ਭਾਜੀ, ਆਹ ਸਾਫ ਪਾਣੀ ਲਿਆਇਓ।
ਉਹ ਸਾਫ ਹੀ ਉਹ ਚ ਯਾਰ ਹੱਦ।
ਆਹ ਸਾਫ ਪਾਣੀ ਦੇ ਫਟਾਫਟ।
ਚੱਲ ਕਰਨ। ਲਓ ਜੀ, ਹੋ ਗਿਆ ਕੰਮ ਡਨ
ਭਾਈ, ਤੁਹਾਡੀ ਤਸੱਲੀ ਹੈ ਜੀ?
ਮੈਂ ਕਹਿੰਦਾ ਜੀ ਓਕੇ।
ਤੇ ਕਰਾਤੀ ਆਪਾਂ ਨੇ ਜੀ ਸਪਰੇਅ ਸਾਰੀ, ਹੋ ਗਈ ਡਨ।
ਮੈਂ ਕਹਿੰਦਾ।
ਤੇ ਬਾਕੀ ਮਿਲਦੇ ਹਾਂ ਜੀ ਅਗਲੇ ਕਿਸੇ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ।
ਹੁਣ ਜਾਣਾ ਭਾਜੀ ਸਪਰੇਅ ਫਿਰ ਜਾਣਾ। ਹਾਂ।
ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।